ਹਾਂ ਮੇਰਾ ਤਾਇਆ ਜੀ ਬੋ ਤਾਇਆ ਹੈਲੋ ਹੈਲੋ ਆਪਾਂ ਮਾ ਮੇਰੇ ਕੋਲ ਪੇਛਲਾਉਣੀ ਯਰ ਟੈਂਕ ਦੇਲਾ ਮੇਤੇ ਪੁੱਤਾ ਮੂੰਹ ਕੋ ਭਾਲਦਾ ਇਹਨੂੰ ਤਾਇਆ ਮੇਰਾ ਹਲਾ ਤਾਇਆ ਹਾਂ ਪੁੱਤਾਂ ਨਾਲ ਬਾਤ ਕਰੀ ਪਈਆ ਹਾਂ ਪੁੱਤਾ ਮੂੰਹ ਕੋ ਬਾਦਦਾ ਵੀਰੇ ਇਹਨੂੰ ਕਹਦਾ ਲੱਗ ਚੁ ਗਿਆ ਸ਼ਰਤ ਦਾਨ ਕਿੰਨੇ ਦੀ ਸ਼ਰਤ ਆ ਓਏ ਓਏ ਦਾਨ ਹੈਲੋ ਫਰੈਂਡ ਆ ਸਭ ਨੂੰ ਮੇਰੇ ਨਿਊ ਬਲੌਗ ਚ ਆ ਸਭ ਨੂੰ ਜੀ ਆਇਆ ਨੂੰ ਤੇ ਬਾਈ ਆਦਾ ਬਲੌਗ ਜਰੂਰ ਅੰਤ ਤੱਕ ਦੇਖਿਓ ਜੋ ਕਿ ਬਾਈ ਅੱਜ ਮੈਂ ਤਾਇਨੇ ਮੈਂ ਤਾਇਨੇ ਕੁੱਤੀ ਨੇ ਹੁੰਦੀ ਆ ਨਮੀ ਕੁੱਤੀ ਨੇ ਹੁੰਦੀ ਆ ਤੇ ਨਾਲ ਹੀ ਤੁਹਾਨੂੰ ਮੈਂ ਤਾਇਨੇ ਵੀ ਮਿਲੋਣਾ ਤੁਹਾਨੂੰ ਅੱਜ ਚਲੋ ਫਿਰ ਆਜੋ ਆ ਦੇ ਆ ਮੇਰਾ ਤਾਇਆ ਜੀ ਬੋ ਤਾਇਆ ਹੈਲੋ ਹੈਲੋ ਆ ਤੋ ਮੈਂ ਆਪਣੇ ਕਪੈਟ ਚ ਲਾਉਣੀ ਕਿੱਥੇ ਆ ਤਾਇਆ ਆ ਦੇ ਆ ਆ ਆ ਆ ਰਹਾ ਆ ਰਹਾ ਅਰੇ ਕੋ ਤਾਇ ਨੇ ਕੁੱਤੀ ਰੱਖੀ ਆ ਆਪਣੀ ਉੜਾ ਉੜਾ ਆ ਰਹਾ ਆ ਰਹਾ ਇਹਦਾ ਨਾਮ ਕੀ ਹੈ ਨਾਮ ਆ ਇਹ ਕੁੱਤੀ ਹੈ ਯਾ ਫ੍ਰੈਂਚ ਆ ਫ੍ਰੈਂਚ ਐਸਾ ਤੂੰ ਹੀ ਰੱਖਦੇ ਨਾਮ ਕੀ ਆ

मामा के ada है इधर रखा है हां इधर रख लिया के बच्चे बेचो हां क्या करता है तरी बनाती वीडियो हां देखो ਵੇਖ ਨੀ ਇਹ ਰਗੂ ਮੇਰਾ ਆਹ ਕੰਮ ਦੇ ਲਾ ਕੇ ਹੈ ਨਾਰ ਪੰਜ ਦੇ ਲਾ ਮੈਂ ਤਾਇਏ ਦੇ ਨਾਲ ਮਾਰ ਕੇ ਸਾਬ ਮੱਦੇ ਦੇ ਰਜੈਂਟ ਵੜ ਜਾਂਦੇ ਲਾ ਕੇ ਬਾਹਰ ਸਿਰ ਦਾ ਰੁਕ ਦੇ ਲੈ ਮੈਂ ਤਾਇਆ ਕੁੱਤਾ ਮੂੰਹ ਕੋ ਪਾਲਦਾ ਇਹਨੂੰ ਤਾਇਆ ਮੇਰਾ ਹੈ ਨਾ ਤਾਇਆ ਹਾਂ ਪੁੱਤਾਂ ਨੂੰ ਬਾਹਰ ਤੇ ਕਰੀ ਪਈਆ ਹਾਂ ਪੁੱਤਾਂ ਨੂੰ ਮੂੰਹ ਵੱਧਾ ਵੀਰੇ ਇਹਨੂੰ ਪੁੱਤਾਂ ਸਾਰੇ ਖਰਚ ਪਈ ਪਈ ਸੀ ਜਿਹੜਾ ਅੱਜ ਵਾਲ ਸਾਫ ਕਰੇ ਪੈਣੇ ਸੀ ਹੋਰ ਦੇਖ ਲੈ ਇੰਨਾ ਸਮਾਰ ਕੇ ਰੱਖਦਾ ਮੇਰਾ ਤਾਇਆ ਇਹਨੂੰ

ਹਰ ਮੁੜ ਜਾ ਖਰਜ ਕਰਦਾ ਹੁ ਤਾਂ ਇਹ ਆਪਣਾ ਗਿਆ ਹੋਇਆ ਕੰਮ ਕਿਤੇ ਕੰਮ ਚੱਲਿਆ ਗਿਆ ਤੇ ਹੁਣ ਮੈਂ ਵੀ ਆਪਾਂ ਚੱਲੇ ਖੇਡਣ ਆਹ ਕੱਢਦੇ ਆਪਣੀ ਜਾਮਾ ਸਾਈਕਲ ਤੇ ਉਹ ਕਰੀ ਆਪਣੀ ਕੁੱਤੀ ਨਾਲੋਂ ਨਾ ਮਤਾਏ ਦੇ ਰੱਖੇ ਦਾ ਚਲੋ ਫਿਰ ਆਜੋ ਚੱਲੀਏ ਆਹ ਦੇਖੋ ਜੀ ਰਾਨੂੰ ਹੈਲੋ ਫਰੈਂਡਸ ਦੇਖਦੇ ਆਪ ਪਹੁੰਚ ਚੁੱਕੇ ਹਾਂ ਯਾਰ ਦੇਖੋ ਵਾਹ ਵਾਹ ਲੈ ਚਾ ਆਹ ਦੰਡਾ ਮੇ ਆਉਂਦਾ ਲੋਪ ਕਰ ਆ ਗਿਆ ਲੈ ਆਪਣਾ ਕਿ ਮੇਰੀ ਸ਼ਕਤ ਜਿਹੜੀ ਆਪਾਂ ਲਾਈਏ ਕਹਿੰਦੇ ਆਉ ਸਾਹੀ ਠੰਡਾ ਇੱਧਰ ਹੋ ਚੁੱਕਿਆ ਜਿਹੜੀ ਆਪਾਂ ਲਈ ਇੱਕ ਜੋ ਆਉਂਦਾ ਉਹ ਜਿਹੜੀ ਬੰਦੇ ਬਾਹਰ ਹੀ ਹੋ ਗਏ ਤੂੰ ਪਹਿਲਾਂ ਗਈ ਪਹਿਲਾਂ ਹਰੇ ਆ ਦੇਖੋ ਟੀ ਬੈਠੀ ਆ ਦੇਖੋ ਜੋ ਮਾਹ ਪਾਰਨਾ ਬਣ ਲੱਗਿਆ ਹੋਇਆ ਇਹਦੇ ਗੋਲ ਆ ਵੀ ਇੱਧਰ ਵੀ ਸਾਡੇ ਆਪਣਾ ਬੰਦਾ ਆ ਜੀ ਦਿਖਾਤਾ ਮਾਹ ਪੈਸਾ ਦਿਖਾਉਣਾ ਆਪਰੇ ਵਾਹ ਇਹਦੀ ਆ ਪਲਾਈਏ ਵਾਜੀ ਵਾ ਤੂੰ ਤਾਂ ਬਿਥਾਰ ਲਾਣਾ ਪਹਿਲਾ ਜੱਤ ਲੈ ਆ ਮਾਮਾ ਜੀ ਠੰਡਾ ਕੀ ਤੋ ਪੱਦੀ ਬੋਟਰਾ ਆਹ ਹਾ ਯਾਰ ਬੜੀ ਬੇਸ਼ਰਮ ਹਾਰ ਗਿਆ ਯਾਰ ਹੁਣ ਚੱਲੇ ਠੰਡਾ ਲੈਣ ਮੁੰਡਾ ਓਏ ਹੋਏ ਉਹ ਦੇ ਵਾਜੀ ਵਾ ਉਹ ਨਹੀਂ ਮਾਰਦਾ ਕਿਸੇ ਦੇ ਵਿੱਚ ਹਾਂ ਸਾਨੂੰ ਲੱਗ ਗਿਆ ਪਤਾ ਜਦੋਂ ਲੱਗ ਗਿਆ ਪਤਾ ਪਤਾ ਨਹੀਂ ਮੈਂ ਦੇਖਿਆ ਨਹੀਂ ਹੈਗਾ ਤੂੰ ਤਾਂ ਚੇੜੀ ਵਾਹ ਜੀ ਵਾਹ ਆ ਬਾਤਾਂ ਜੀ ਮੁੰਡੇ ਨੇ ਪਾ ਨਾ ਗੋਲ ਮਾ ਵੀ ਤੇ ਦਿਖਾਈ ਤਾ ਨਾ ਵੀਰੇ ਵਾਸ ਸਰਾ ਹੀ ਲਾਤਾ ਆ ਉਹ ਨੂੰ ਜਾਣ ਕੋ ਨਾ ਪ੍ਰਦੀਪ ਦੇ ਕੋਲ ਕੇ ਮੋਟਰ ਨਹੀਂ ਪ੍ਰਦੀਪ ਨਹੀਂ ਮੈਂ ਤੇ ਠੰਡਾ ਮਾਰ ਵੀਰੇ ਬਣਾਉਣਾ ਅਗਲੇ ਨੇ ਮੈਨੂੰ ਮੈਨੂੰ ਮੋਟਾ ਪਿਆਰਾ ਮੁੰਡਾ ਪਿਆਰਾ ਨਹੀਂ ਹੈ ਅਗਲੇ ਛੱਡਾ ਤਾਂ ਮਗਾਉਣਾ ਸਾਈਕਲ ਲੈ ਜਾ ਤੇ ਖੜਾ ਉਹ ਸਾਡੇ ਘਰੋਂ ਆਉਂਦਾ ਨਹੀਂ ਚਾਹ। ਓਏ ਗੇਰ ਤੇ ਸੀ ਯਾਰ ਹੁਣ। ਗੇਰ ਤੇ ਦੇਖਣਾ ਨਹੀਂ। ਕਲੱਚ ਦੱਬਣਾ ਨਹੀਂ ਉਹਦਾ। ਪਟਾਖੇ ਲਈ ਜਾਂਦਾ। ਨਾ ਇਹਨਾਂ ਤੋਂ ਦੇਖਣ ਦਿੱਤੀ ਹੈ। ਵਾਹ। ਇਹ ਇੰਕੜੀ ਅੱਗਾ ਹੀ ਮਰਵਾਉਂਦੀ ਆ। ਮੇਰਾ ਹੀਟ ਗਿਆ ਹੀ ਮਾੜੂ ਆ। ਚੱਲ ਆ ਲੈ ਯੇ। ਓਏ ਹੰਡਾ ਦਾ ਮਖਾੜੀਆ ਯਾਰ ਫੇਰ ਹੀ ਲੰਮ ਗਿਆ ਸਰ ਤੇ ਤੇਰਾ। ਪੂਰਾ ਚੱਲੋ ਫੇਰ ਆਜੋ। ਦੇਖਿਓ ਕੀ ਬਣਦਾ। ਕਹਿੰਦੇ 2 ਲੀਟਰ ਹੀ ਲੱਗੇ ਸਰ ਤੇ ਕਹਿੰਦੇ ਬਹੁਤ ਤਗੜੀ। ਮੁੰਡਾ ਹਾਰ ਕੇ ਠੰਡਾ ਲੈਣਾ। ਇਹ ਹਾਰ ਆਉਣ ਜਾਣੀ ਕਰਨੀ। ਉਹ ਬੀਚ ਤੇ ਘੜ ਰਹੀ। ਛੇ ਆ ਲਖ ਰਾਜ। ਹਾਦੇ ਕਹਿੰਦੇ ਚਿੜੀ ਇੱਦਰ ਦਰਨਾ ਤੇ ਆ ਪ੍ਰਭ ਜੋਤਾ ਹੈ। ਪਾਪਾ ਪਾਪਾ ਇਹਨੂੰ ਕੀ ਪਰੇਰ ਕੀ ਬੜੇ ਚਾਰੇ ਨੇ ਸੀ। ਗੱਲ ਸੁਣਨੀ ਹੈ। ਕਦਰ ਲੱਗ ਚੁ ਗਿਆ ਸ਼ਰਤ। ਤਾਨੇ ਕਿੰਨੇ ਦੀ ਸ਼ਰਤ ਆ? ਓਏ ਓਏ ਤਾਨੇ ਆ ਚੱਕੋ ਜੀ। ਲੱਗ ਜੋ ਗਿਆ ਕਹਿੰਦੇ ਮੈਚ ਪਾ ਲਈਓ ਮਾਰਦਾ ਉਹ ਤਾਂ ਹੋ ਗਿਆ ਯਾਰ ਨਾ ਮੈਚ ਪਹਿਲੀ ਬੋਲ ਹੀ ਕਹਿੰਦੇ ਬਾਹਰ ਅੱਲਾ ਨੰਬਰ ਨਾ ਦੇਣਾ ਆਜਾ ਕਹਿੰਦੇ ਆਊਟ ਆਊਟ ਦਾ ਮੈਚ ਲੱਗ ਗਿਆ ਉਹ ਕਹਿੰਦੇ ਲੱਗ ਰਿਹਾ ਖੇਲੋ ਚਾਜ ਨਾਲ ਓ ਕੇਰਾ ਗੰਦ ਲਿਆ ਤੂੰ ਯਾਰ ਕਾਲੀ ਦੀ ਬੋਲ ਕਰਾ ਹਾਂ ਹਾ ਦੋ ਲੀਟਰ ਆੜੀ ਹੈ ਭਾਈ ਲੈ ਆਂਦੀ ਕਿਉਂ ਜਾਂਚ ਹਾਂ ਆਊਟ ਮੈਂ ਨੂੰ ਮਾਰ ਕੇ ਮਾਰ ਦਊਗੀ ਬੜੀ ਅਦੁੱਧੋ ਐਕਟ ਹੋ ਗਿਆ ਬੱਦ ਮਾਰ ਲੁਧਿਆਣਾ ਉਹ ਪਰੇ ਜਿਲੰਧਰ ਬਾਈ ਪਾਕੰਦੀ ਐਫਓਆਰ ਮਹਿੰਗਾ ਪਰੇ ਆਊਟਰ ਦੀ ਐਨਐਮ ਹੋਣ ਆਪਾਂ ਜੰਦਾ ਦੋ ਇੱਕ ਆ ਉੱਧਰ ਹੀ ਚੱਲਿਆ ਹੁੰਦਾ ਹੈ ਕੋਆੜਾ ਮੈਂ ਜਗਰ ਮੈਂ ਮੈਂ ਕਮਰੇ ਤੈਨਕ ਤੈਨਕ ਹੋ ਗਿਆ ਵਾ ਚਲ ਜਾ ਯਾਰ ਇਹਨੂੰ ਬੇਭਾਗ ਇਹ ਪੁਰਾਣਾ ਤੋਂ ਮੰਗਦਾ ਵਾ ਵਾ ਮੈਂ ਕਿਚਾ ਇਹ ਕਰਦਾ ਕਰ ਲੋ ਕੌਲਤਾ ਕਰ ਲੋ ਉਹ ਨਹੀਂ ਕੰਮ ਨਹੀਂ ਆਉਂਦਾ ਜੀ ਉਹ ਤੋਂ ਲੈ ਜਾਂਦਾ ਜੀ ਉਹ ਤੋਂ ਲੈ ਲੈ ਤੇ ਕੋਈ ਕਿਲਣੀ ਨਹੀਂ ਬਣੀ ਇੰਨੇ ਵੇ ਤੇ ਮਾਰੀ ਸੁਣੀ ਨਹੀਂ ਕਿੱਧਰ ਕਿੱਧਰ ਗੱਲ ਹੋ ਜਾਂਦੀ ਮੰਤਰੀ ਜਾਂਦਾ ਵਾਹ ਜੀ ਵਾਹ ਸੱਤ ਇੱਕ ਬਟਾ ਦਿੰਦਾ ਗੋਲਫਿੰਗ ਆਵੇ ਗੋਲਫਿੰਗ ਕਰਿਆ ਦਉ ਉਹਨੂੰ ਚਾਹ ਚੱਲ ਗਿਆ ਹੋ ਗਿਆ ਹੋ ਗਿਆ ਕੰਮ ਸ਼ੁਰੂ ਹੋ ਗਿਆ ਵਾਹ ਜੀ ਵਾਹ ਅੱਗੇ ਨਹੀਂ ਲੈ ਡੈਸਕ ਬ੍ਰੇਕਅਪ ਹੋ ਗਿਆ ਉਹ ਦੇ ਸਮਰ ਨੂੰ ਪੋੜਲਾ ਲੱਗਿਆ ਚਲੋ ਕਿੰਨਾ ਕੁ ਟੱਕਰ ਗਿਆ ਨਹੀਂ ਸਰਦਾਰ ਬਟਾ ਦੇ ਦੋਸਤ ਕੋਲ ਡਾਊਨ ਕੋਲ ਡਾਊਨ ਗਏ ਬਾਸੇ ਹੋ ਸੇ ਹੋ ਕੇ ਕਹਿੰਦੇ ਸੱਤ ਵੀ ਤੇ ਤੁਰ ਦਿੰਦੇ ਪਿੰਡੋਂ ਪੌਣੇ ਅੱਠ ਦਾ ਟਾਈਮ ਹੋਗਾ ਨਾ ਨਾ ਗੋਗੇ ਦੇ ਬੁੜੇ ਨੇ ਉਹ ਜਿਹੜਾ ਅੰਕਲ ਦੇ ਹਨ ਚਲੋ ਜੀ ਨੰਨੇ ਗਾਲ ਵੀ ਮਾਰੇ ਰੰਮ ਦਾ ਇਹ ਆ ਦੇਖੋ ਤਾਰ ਨੇ ਜੁੱਤਕੇ ਉਹ ਹਾਰ ਗਏ ਹਾਂ ਹਾਰ ਗਏ ਕਹਿੰਦਾ ਉਹਦਾ ਮੰਨ ਗਿਆ ਇਹ ਮੇਰੇ ਜੀ ਕਿਹੜੇ ਵੀਰੇ ਹਾਰ ਗਏ ਚੱਲ ਹੁੰਦਾ ਰਹਿੰਦਾ ਉਹ ਗਾਲ ਚੱਪ ਆ ਦੇਖੋ ਤਾਰ ਨਾਲ ਦੇ ਪ੍ਰਭੂ ਜੁੱਤਕੇ 80 ਰੁਪਏ ਚਲੋ ਆ ਆ ਆ ਪਬਜੀ ਦੇ ਖੇਡਣ ਲੱਗੇ ਫਿਰੇ ਓਏ ਲੈ ਮੂਰੇ ਕਰਤਾ ਮੈਨੂੰ ਕਿ ਪਤਾ ਤੈਨੂੰ ਖੇਡਦਾ ਵਾ ਬੱਲੀ ਯਾਰ ਦੱਸਾਂਗੇ ਬੁੱਕਿਆਂ ਦਾ ਖਾਦੇ ਇਹਨੂੰ ਵੀਡੀਓ ਬਣਾ ਲੈਣ ਦੇ ਲੈ ਤੇਰੇ ਮੂਰੇ ਕਰਤਾ ਓਏ ਹੁਣ ਤਾਂ ਬੰਦਾ ਨਹੀਂ ਤਾਂ ਬੰਦਾ ਹੀ ਸਮਝ ਲੋਗੇ ਦੀਦਾ ਸੀ ਬੰਦਾ ਸੀਗਾ ਆ ਦੇਖੋ ਜੀ ਹੁਣ ਆਪਾਂ ਜਾ ਰਿਹਾ ਘਰੇ ਆ ਜੋ ਸੋਲੋ ਵੀ ਅੱਜ ਦਾ ਵਲੌਗ ਵਧੇਰੇਗੇ ਵੀਡੀਓ ਲਾਈਕ ਕਮੈਂਟ ਤੇ ਸਬਸਕ੍ਰਾਈਬ ਠੋਕ ਦਿਓ ਚੰਗਾ